ਪੰਜਾਬ ਸਰਕਾਰ ਦੇ ਵੱਲੋਂ 1 ਅਕਤੂਬਰ ਤੋਂ ਝੋਨੇ ਦੀ ਫਸਲ ਦੀ ਖਰੀਦ ਦਾ ਐਲਾਨ ਕੀਤਾ ਗਿਆ, ਪਰ ਖਡੂਰ ਸਾਹਿਬ ਦਾਣਾ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ 4 ਦਿਨ ਤੋਂ ਫਸਲਾਂ ਲੈ ਕੇ ਬੈਠੇ ਹਾਂ, ਕੋਈ ਸਾਰ ਲੈਣ ਦੇ ਲਈ ਨਹੀਂ ਪਹੁੰਚਿਆ। ਮੰਡੀ ਦੇ ਵਿੱਚ ਨਾ ਤਾਂ ਪੀਣ ਵਾਲਾ ਪਾਣੀ ਆ ਤੇ ਨਾ ਹੀ ਲੈਟਰਿਨ ਬਾਥਰੂਮ। ਕਿਸਾਨਾਂ ਨੇ ਸਰਕਾਰ ਦੇ ਪਾਸੋਂ ਮੰਗ ਕੀਤੀ ਹੈ ਕਿ ਜਲਦ ਹੀ ਇਹਨਾਂ ਮੁਸ਼ਕਲਾਂ ਦੇ ਵੱਲ ਧਿਆਨ ਦਿੱਤਾ ਜਾਵੇ। ਇਸ ਸੰਬੰਧੀ ਮਾਰਕੀਟ ਕਮੇਟੀ ਦੇ ਸੈਕਟਰੀ ਹਰਜਿੰਦਰ ਸਿੰਘ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਸੀ। ਫੋਨ ਤੇ ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਹੋਰ ਵੀ ਮੰਡੀਆਂ ਦਾ ਚਾਰਜ ਆ ਤੇ ਐਸੇ ਦੌਰਾਨ ਇਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਜਲਦ ਹੀ ਦੂਰ ਕੀਤਾ ਜਾਵੇਗਾ।
ਕਿੱਥੋਂ ਆਏ ਜੋ?
ਨਾਗੋਕਿਆਂ ਤੋਂ।
ਕਿੰਨੇ ਦਿਨ ਹੋ ਗਏ ਮੰਡੀ 'ਚ?
ਅੱਜ 4 ਦਿਨ ਹੋ ਗਏ ਆ। ਹਾਂਜੀ।
ਕੋਈ ਆਇਆ ਅਧਿਕਾਰੀ?
ਕੋਈ ਅਧਿਕਾਰੀ ਨਹੀਂ ਇੱਥੇ ਵੜਿਆ।
ਠੀਕ ਹੈ ਜੀ। ਤੇ ਕਿੱਦਾਂ ਦੇ ਪ੍ਰਬੰਧ ਨੇ ਮੰਡੀ ਦੇ?
ਮੰਡੀ ਦੇ ਮਾੜੇ ਪ੍ਰਬੰਧ ਆ ਜੀ, ਨਾ ਇੱਥੇ ਪਾਣੀ ਦਾ ਪ੍ਰਬੰਧ ਆ, ਨਾ ਕੋਈ ਲੈਟਰਿੰਗ ਦਾ ਪ੍ਰਬੰਧ ਵਾ।
ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਸੋ ਕੀ ਕਹਿਣਾ ਚਾਹੋਗੇ?
ਤੇ ਕਿਸਾਨ ਤੇ ਇੱਥੇ ਬੈਠੇ ਆ ਹਾਜ਼ਰ ਆ, ਸੁੱਕਾ ਫਸਲ ਸਾਰਾ, ਤੇ ਇੱਥੇ ਸਰਕਾਰ ਆਉਣ ਨਹੀਂ ਡਈ। ਜੋ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਫਸਲ ਤੁਹਾਡੀ ਰੁਲ ਨਹੀਂ ਦਿੱਤੀ ਜਾਊਗੀ, ਤੇ ਕੋਈ ਇੱਥੇ ਆਵੇ ਤੇ ਚੁੱਕੇ ਆ।
ਕੀ ਕਹਿਣਾ ਚਾਹੋਗੇ? ਕੋਈ ਪੁੱਜਾ ਇੱਥੇ ਕਿ ਤੁਹਾਡੇ ਕੋਲ ਕਿ ਨਹੀਂ?
ਕੋਈ ਅਧਿਕਾਰੀ ਨਹੀਂ ਪੁੱਜਾ ਕੋਈ।
ਸਰਕਾਰ ਦਾ ਦਾਅਵਾ ਸੀ ਕਿ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਨਾ ਮੁਸ਼ਕਲ ਤੇ ਬਹੁਤ ਜ਼ਿਆਦਾ ਆਈ ਹੈ। ਹਾਂਜੀ, ਆ ਚੌਥਾ ਦਿਨ ਹੋ ਗਿਆ ਇੱਥੇ ਆਉਂਦਿਆਂ ਨੂੰ, ਕੋਈ ਨਹੀਂ ਪੁੱਜ ਰਿਹਾ।
ਕੋਈ ਪਰਚੇਜ਼ ਲੈਣ ਨਹੀਂ ਪੁੱਜਾ?
ਕੋਈ ਪੁੱਜਾ ਨਹੀਂ।
ਤੇ ਕਿੱਦਾਂ ਮੰਡੀਆਂ ਦੇ ਪ੍ਰਬੰਧ ਕਿੱਦਾਂ ਵਾ?
ਕੋਈ ਮੰਡੀਆਂ ਦੇ ਪ੍ਰਬੰਧਾਂ ਦਾ ਕੋਈ ਹਾਲ ਨਹੀਂ।
ਕੋਈ ਪਾਣੀ ਦਾ ਕਿੱਦਾਂ ਦਾ ਕੁਛ?
ਕੋਈ ਪਾਣੀ ਦਾ ਨਹੀਂ।
ਕੀ ਮੰਗ ਕਰਦੇ ਜੋ?
ਇਹ ਵੀ ਸਾਡੀ ਮੰਗ ਇਹ ਹੈ ਵੀ ਸਾਡੀ ਫਸਲ ਚੁੱਕੀ ਜਾਵੇ ਤੇ
ਪੰਜਾਬ ਸਰਕਾਰ ਦੇ ਵੱਲੋਂ 1 ਅਕਤੂਬਰ ਤੋਂ ਝੋਨੇ ਦੀ ਫਸਲ ਦੀ ਖਰੀਦ ਦਾ ਐਲਾਨ ਕੀਤਾ ਗਿਆ, ਪਰ ਖਡੂਰ ਸਾਹਿਬ ਦਾਣਾ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ 4 ਦਿਨ ਤੋਂ ਫਸਲਾਂ ਲੈ ਕੇ ਬੈਠੇ ਹਾਂ, ਕੋਈ ਸਾਰ ਲੈਣ ਦੇ ਲਈ ਨਹੀਂ ਪਹੁੰਚਿਆ। ਮੰਡੀ ਦੇ ਵਿੱਚ ਨਾ ਤਾਂ ਪੀਣ ਵਾਲਾ ਪਾਣੀ ਆ ਤੇ ਨਾ ਹੀ ਲੈਟਰਿਨ ਬਾਥਰੂਮ। ਕਿਸਾਨਾਂ ਨੇ ਸਰਕਾਰ ਦੇ ਪਾਸੋਂ ਮੰਗ ਕੀਤੀ ਹੈ ਕਿ ਜਲਦ ਹੀ ਇਹਨਾਂ ਮੁਸ਼ਕਲਾਂ ਦੇ ਵੱਲ ਧਿਆਨ ਦਿੱਤਾ ਜਾਵੇ। ਇਸ ਸੰਬੰਧੀ ਮਾਰਕੀਟ ਕਮੇਟੀ ਦੇ ਸੈਕਟਰੀ ਹਰਜਿੰਦਰ ਸਿੰਘ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਸੀ। ਫੋਨ ਤੇ ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਹੋਰ ਵੀ ਮੰਡੀਆਂ ਦਾ ਚਾਰਜ ਆ ਤੇ ਐਸੇ ਦੌਰਾਨ ਇਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਜਲਦ ਹੀ ਦੂਰ ਕੀਤਾ ਜਾਵੇਗਾ।
ਕਿੱਥੋਂ ਆਏ ਜੋ?
ਨਾਗੋਕਿਆਂ ਤੋਂ।
ਕਿੰਨੇ ਦਿਨ ਹੋ ਗਏ ਮੰਡੀ 'ਚ?
ਅੱਜ 4 ਦਿਨ ਹੋ ਗਏ ਆ। ਹਾਂਜੀ।
ਕੋਈ ਆਇਆ ਅਧਿਕਾਰੀ?
ਕੋਈ ਅਧਿਕਾਰੀ ਨਹੀਂ ਇੱਥੇ ਵੜਿਆ।
ਠੀਕ ਹੈ ਜੀ। ਤੇ ਕਿੱਦਾਂ ਦੇ ਪ੍ਰਬੰਧ ਨੇ ਮੰਡੀ ਦੇ?
ਮੰਡੀ ਦੇ ਮਾੜੇ ਪ੍ਰਬੰਧ ਆ ਜੀ, ਨਾ ਇੱਥੇ ਪਾਣੀ ਦਾ ਪ੍ਰਬੰਧ ਆ, ਨਾ ਕੋਈ ਲੈਟਰਿੰਗ ਦਾ ਪ੍ਰਬੰਧ ਵਾ।
ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਸੋ ਕੀ ਕਹਿਣਾ ਚਾਹੋਗੇ?
ਤੇ ਕਿਸਾਨ ਤੇ ਇੱਥੇ ਬੈਠੇ ਆ ਹਾਜ਼ਰ ਆ, ਸੁੱਕਾ ਫਸਲ ਸਾਰਾ, ਤੇ ਇੱਥੇ ਸਰਕਾਰ ਆਉਣ ਨਹੀਂ ਡਈ। ਜੋ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਫਸਲ ਤੁਹਾਡੀ ਰੁਲ ਨਹੀਂ ਦਿੱਤੀ ਜਾਊਗੀ, ਤੇ ਕੋਈ ਇੱਥੇ ਆਵੇ ਤੇ ਚੁੱਕੇ ਆ।
ਕੀ ਕਹਿਣਾ ਚਾਹੋਗੇ? ਕੋਈ ਪੁੱਜਾ ਇੱਥੇ ਕਿ ਤੁਹਾਡੇ ਕੋਲ ਕਿ ਨਹੀਂ?
ਕੋਈ ਅਧਿਕਾਰੀ ਨਹੀਂ ਪੁੱਜਾ।
ਸਰਕਾਰ ਦਾ ਦਾਅਵਾ ਸੀ ਕਿ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਨਾ ਮੁਸ਼ਕਲ ਤਾਂ ਬਹੁਤ ਜ਼ਿਆਦਾ ਆਈ ਹੈ। ਹਾਂਜੀ, ਆਹ ਚੌਥਾ ਚੌਥਾ ਦਿਨ ਹੋ ਗਿਆ ਇੱਥੇ ਆਉਂਦੇ ਨੂੰ, ਕੋਈ ਨਹੀਂ ਪੁੱਜ ਰਿਹਾ।
ਕੋਈ ਪਰਚੇਜ਼ ਲੈਣ ਨਹੀਂ ਪੁੱਜਾ?
ਨਹੀਂ, ਕੋਈ ਪੁੱਜਾ ਨਹੀਂ।
ਤੇ ਕਿੱਦਾਂ ਮੰਡੀਆਂ ਦੇ ਪ੍ਰਬੰਧ ਕਿੱਦਾਂ ਵਾ?
ਕੋਈ ਮੰਡੀਆਂ ਦੇ ਪ੍ਰਬੰਧਾਂ ਦਾ ਕੋਈ ਹਾਲ ਨਹੀਂ।
ਕੋਈ ਪਾਣੀ ਦਾ ਕਿੱਦਾਂ ਦਾ ਕੁਛ?
ਕੋਈ ਪਾਣੀ ਦਾ ਨਹੀਂ ਹੈ।
ਕੀ ਮੰਗ ਕਰਦੇ ਜੋ?
ਇਹ ਵੀ ਸਾਡੀ ਮੰਗ ਇਹ ਹੈ ਵੀ ਸਾਡੀ ਫਸਲ ਜੋਖੀ ਜਾਵੇ ਤੇ।